ਅੱਜ ਜੋ ਹਾਲਾਤ ਬਣੇ ਆ ਪੰਜਾਬ ਦੇ ਡੱਲੇਵਾਲ ਸਾਹਿਬ ਮੇਰੇ ਖਿਆਲ 24 ਦਿਨ ਹੋ ਗਏ ਹਾਲਤ ਬਹੁਤ ਨਾਜ਼ੁਕ ਆ ਕਿਸੇ ਸਮੇਂ ਵੀ ਕੁਝ ਵੀ ਹੋ ਸਕਦਾ ਅੱਜ ਮਿਤੀ 20 ਦਸੰਬਰ 2024 ਦਿਨ ਸ਼ੁੱਕਰਵਾਰ ਨੂੰ ਟਰੱਕ ਯੂਨੀਅਨ ਸੂਬਾ ਪੰਜਾਬ ਪ੍ਰਧਾਨ ਸਰਦਾਰ ਹੈਪੀ ਸੰਧੂ ਹਲਕਾ ਨਕੋਦਰ ਦੇ ਕਿਸਾਨ ਜਥੇਬੰਦੀਆਂ ਨਾਲ ਇੱਕ ਅਹਿਮ ਮੀਟਿੰਗ ਦੌਰਾਨ ਸ਼ਹਿਰ ਨਕੋਦਰ ਪਹੁੰਚੇ ਨਕੋਦਰ ਤੋਂ ਰਾਜੇਸ਼ ਅहीर ਅਤੇ ਸਹਿਯੋਗੀ ਪੱਤਰਕਾਰ ਸੰਜੀਵ ਭਾਰਤਵਾਜ ਦੀ ਖਾਸ ਰਿਪੋਰਟ ਆਵਾਜ਼ ਪੰਜਾਬੀ ਨਿਊਜ਼ ਵੇਖ ਰਿਹਾ ਹੈ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਪਹਿਲੀ ਦਸ਼ਕੋ ਤਸਵੀਰ ਹੈ ਤੁਹਾਨੂੰ ਬੁਖਾਰਿਆ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਸਾਡੇ ਦਰਮਿਆਨ ਮੌਜੂਦ ਨੇ ਸੂਬਾ ਪੰਜਾਬ ਪ੍ਰਧਾਨ ਟਰੱਕ ਯੂਨੀਅਨ ਦੇ ਸਰਦਾਰ ਹੈਪੀ ਸੰਧੂ ਜੀ ਇਹਨਾਂ ਨਾਲ ਗੱਲਬਾਤ ਕਰਾਂਗੇ ਹਾਂਜੀ ਪ੍ਰਧਾਨ ਸਾਹਿਬ ਸਸੀ ਗੰਦ ਸਸੀ ਗੰਦ ਧੰਨਵਾਦ ਪ੍ਰਧਾਨ ਸਾਹਿਬ ਜਿਹੜੇ ਮੌਕੇ ਦੇ ਸੂਬੇ ਦੇ ਹਾਲਾਤ ਨੇ ਜਿਵੇਂ ਕਿ ਡੱਲੇਵਾਲ ਸਾਹਿਬ ਵੀ ਉਹਨਾਂ ਦੀ ਸਿਹਤ ਵੀ ਕਾਫੀ ਨਾਜ਼ੁਕ ਹੈ ਔਰ ਸੂਬਾ ਪੰਜਾਬ ਕਿੰਨਾ ਕੁ ਸਾਹ ਦੇ ਰਹੀ ਹੈ ਕਿਸਾਨਾਂ ਦਾ ਦੇਖੋ ਜਿਹੜੀ ਇੱਕ ਤਾਂ ਕੁਝ ਬਦਕਿਸਮਤੀ ਸਮਝ ਲਓ ਪੰਜਾਬ ਦੀ ਕਿ ਪੰਜਾਬ ਦੇ ਜਿਹੜੀਆਂ ਆਪਣੇ ਸਿਆਸੀ ਪਾਰਟੀਆਂ ਦੇ ਚਲ ਜਿਹੜੀਆਂ ਹੈਗੀਆਂ ਹੈਗੀਆਂ ਉਹ ਸਾਥ ਜਿਹੜਾ ਦਿੰਨੀਆਂ ਆ ਕਿਉਂਕਿ ਜਦੋਂ ਸਾਨੂੰ ਕੋਈ ਕੰਮ ਜਦੋਂ ਉਹ ਜਿਹੇ ਹਾਲਾਤ ਬਣ ਜਾਂਦੇ ਉਹ ਉੱਠ ਕੇ ਆਪਾਂ ਸਾਰੀਆਂ ਸਿਆਸੀ ਪਾਰਟੀਆਂ ਇੱਕ ਦੂਦੇ ਪਿੱਛੇ ਆਪਾਂ ਅੱਗੇ ਅੱਗੇ ਦੌੜਦੇ ਆ ਪਰ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਹੋਏ ਆ ਪੰਜਾਬ ਦੀਆਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਉੱਥੇ ਦੁੱਖ ਦੀ ਗੱਲ ਇਹ ਆ ਕਿ ਕੁਝ ਕਿਸਾਨ ਜਥੇਬੰਦੀਆਂ ਮੈਂ ਸਮਝਦਾ ਕਿ ਠੀਕ ਆ ਆਪਣਾ ਆਪਣਾ ਸਰਕਾਰ ਦਾ ਪ੍ਰੋਗਰਾਮ ਹੁੰਦਾ 100 ਮਤ ਪੇਜ ਹੁੰਦੇ ਆ ਪਰ ਜਿੱਥੇ ਪੰਜਾਬ ਦੇ ਮੰਗਾ ਦੀ ਗੱਲ ਆ ਪੰਜਾਬ ਦੀ ਲੜਾਈ ਦੀ ਗੱਲ ਆ ਮੈਂ ਸਮਝਦਾ ਕਿ ਆਪ ਸੱਚ ਮੱਤ पे ਪਲਾ ਕੇ ਪੰਜਾਬ ਨੂੰ ਇਕੱਠੇ ਹੋ ਕੇ ਡੱਲੇਵਾਲ ਸਾਹਿਬ ਦਾ ਕਿਉਂਕਿ ਜਿਹੜੀ ਅੱਜ ਹਾਲਾਤ ਬਣੇ ਆ ਪਹਿਲਾਂ ਚਲੋ ਕੁਝ ਵੀ ਸੀ ਉਹਨਾਂ ਦਾ ਪ੍ਰੋਗਰਾਮ ਸੀ ਉਹ ਉਸ ਤਰੀਕੇ ਨਾਲ ਜ਼ਿਆਦਾ ਪਰ ਅੱਜ ਜੋ ਹਾਲਾਤ ਬਣੇ ਆ ਪੰਜਾਬ ਦੇ ਡੱਲੇਵਾਲ ਸਾਹਿਬ ਮੇਰੇ ਖਿਆਲ 24 ਦਿਨ ਹੋ ਗਏ ਹਾਲਤ ਬਹੁਤ ਨਾਜ਼ੁਕ ਆ ਕਿਸੇ ਸਮੇਂ ਵੀ ਕੁਝ ਵੀ ਹੋ ਸਕਦਾ ਪਰ ਜੇ ਕੁਛ ਇਦਾਂ ਦਾ ਮਾੜਾ ਵਾਪਰ ਜਾਂਦਾ ਤੇ ਉਹ ਪੰਜਾਬ ਦੀ ਬਦਕਿਸਮਤੀ ਹੋ ਕਿਉਂਕਿ ਉਹ ਜਿਹੜੇ ਲੀਡਰ ਬਣੇ ਜਾਂ ਕਿਸੇ ਵੀ ਸਿਆਸੀ ਪਾਰਟੀ ਦੇ ਹੋਣ ਜਿਹੜੇ ਪੰਜਾਬ ਦੇ ਲੋਕਾਂ ਦੀ ਲੜਾਈ ਲੜਦੇ ਆ ਜਿੱਥੇ ਬੰਦੀ ਦੇ ਹੋਂ ਉਹ ਲੀਡਰ ਬਣਨ ਨੂੰ ਲੰਬਾ ਸਮਾਂ ਲੱਗਦਾ ਆ ਕੋਈ ਇਹੋ ਜਿਹਾ ਲੀਡਰ ਜੇ ਗਵਾਚੀਗਾ ਪੰਜਾਬ ਦੇ ਦੀ ਬਦ ਪੰਜਾਬ ਦੀ ਬਦਤੀ ਨੁਕਸਾਨ ਆ ਔਰ ਉੱਥੇ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਇਹ ਚਾਹੀਦਾ ਕਿ ਇਹਦੀ ਜਿਹੜੀ ਮੰਗ ਆ ਕਿਸਾਨਾਂ ਦੀ ਜਿਹੜੀਆਂ ਮੰਗਾ ਆ ਉਹ ਗੱਲ ਦਾ ਅੱਗੇ ਕਰਦੇ ਸੀ ਜਦੋਂ ਸਾਡੀ ਸਰਕਾਰ ਆ ਗਈ ਕਿਸਾਨਾਂ ਨੂੰ ਕਿਸੇ ਨੂੰ ਧੰਨੇ ਲਾਉਣ ਦੀ ਲੋੜ ਨਹੀਂ ਪਊਗੀ ਪਰ ਅੱਜ ਹਾਲਾਤ ਉਹ ਦੂਤੀ ਦੇਖ ਲਓ ਵੀ ਮੇਰਾ ਕ ਲਗਭਗ ਪਿਛਲੇ 4-5 ਮਹੀਨਿਆਂ ਤੋਂ ਰੋਡ ਜਮ ਕਰਕੇ ਉਸੇ ਰੋਡ ਦੇ ਉੱਤੇ ਬੈਠੇ ਆ ਪਰ ਸਰਕਾਰ ਗੰਭੀਰ ਨਹੀਂ ਹੈ ਔਰ ਪੰਜਾਬ ਸਰਕਾਰ ਨੂੰ ਪਹਿਲ ਕਦਮੇ ਕਰਦੇ ਹੋਏ ਵਿਚ ਵਿਚੋਲੇ ਦੀ ਰੋਲ ਪਲੇ ਕਰਕੇ ਸੈਂਟਰ ਗਵਰਨਮੈਂਟ ਦੇ ਨਾਲ ਗੱਲਬਾਤ ਕਰਕੇ ਕਿਸਾਨਾਂ ਦੇ ਜਿਹੜੇ ਮਾਮਲੇ ਹੱਲ ਕਰਾਉਣੇ ਚਾਹੀਦੇ ਆ ਔਰ ਪੰਜਾਬ ਦਾ ਤਾਂ ਕਿ ਪੰਜਾਬ ਦੀ ਜਿਹੜੀ ਕਿਸਾਨੀ ਆ ਜੇ ਪੰਜਾਬ ਦੀ ਕਿਸਾਨੀ ਫੇਲ ਹੋਊਗੀ ਉਹਦੇ ਨਾਲ ਪੰਜਾਬ ਦਾ ਮਜ਼ਦੂਰ ਵੀ ਥੱਲੇ ਜਾਊਗਾ ਕਿ ਸਾਰਿਆਂ ਦਾ ਸਾਰਾ ਕੰਮ ਜਿਹੜਾ ਆਪਣੇ ਪੰਜਾਬ ਖੇਤੀਬਾੜੀ ਸੂਬਾ ਪੰਜਾਬ ਦਾ ਜਿਹੜਾ ਕਾਮਯਾਬਦਾਰਦਾਰ ਆ ਡਵੈਲਪਮੈਂਟ ਦਾ ਕਹ ਲੋ ਦੁਕਾਨਦਾਰੀ ਦਾ ਕਹ ਲੋ ਉਹੀ ਪੈਸਾ ਰੋਟੇਸ਼ਨ ਚ ਘੁੰਮਣਾ ਸਰ ਸੂਬੇ ਦੇ ਕਿਸਾਨ ਕਾਫੀ ਲੰਬੇ ਸਮੇਂ ਤੋਂ ਆਪਣੇ ਮੰਗਾ ਨੂੰ ਲੈ ਕੇ ਬੈਠੇ ਨੇ ਕੀ ਤੁਹਾਨੂੰ ਲੱਗਦਾ ਕਿ ਕੇਂਦਰ ਸਰਕਾਰ ਕਿੰਨਾ ਕੁ ਸਾਥ ਦੇ ਰਹੀ ਹੁਣ ਕੇਂਦਰ ਸਰਕਾਰ ਦਾ ਮੈਂ ਸਮਝਦਾ ਹੰਕਾਰ ਦੀ ਨੀਤੀ ਦੇ ਵਿੱਚ ਜੇ ਮੋਦੀ ਜੀ ਅਮਿਤ ਸ਼ਾਹ ਦੀ ਹੰਕਾਰ ਦੀ ਨੀਤੀ ਦੇ ਬੈਠਿਆ ਤੁਸੀਂ ਚਾਹੇ ਪਿੱਛੇ ਰਨ ਐਂਡ ਹਿੱਟ ਕਾਨੂੰਨ ਆਇਆ ਸੀ ਜਿਹਨੂੰ ਲੈ ਕੇ ਟਰੱਕਾਂ ਨਾਲ ਲੰਬੀ ਲੜਾਈ ਲੜੀ ਕੇ ਲੋ ਪਰ ਪਹਿਲਾਂ ਕਾਨੂੰਨ ਜਦੋਂ ਲਿਆਉਂਦੇ ਹੋ ਉਸ ਤੋਂ ਪਹਿਲਾਂ ਚਾਹੀਦਾ ਤੇ ਇਹ ਕਿ ਉਸ ਤੋਂ ਪਹਿਲਾਂ ਸਾਰੀ ਸਾਰਿਆਂ ਨਾਲ ਆਮ ਸਹਿਮਤੀ ਬਣਾਈ ਜਾਵੇ ਉਹਨੂੰ ਜਿਹੋ ਜਿਹਾ ਮਾਹੌਲ ਦੇ ਵਿੱਚ ਔਰ ਉਹ ਸਰਦਾਰ ਦੇ ਸਰ ਡਿਕਟੇਟਰਸ਼ਿਪ ਕੀ ਦਬਾਉਣ ਦੀ ਰਾਜਨੀਤੀ ਕਰਦੇ ਆ ਪੰਜਾਬ ਦੇ ਮੈਂ ਸਮਝਦਾ ਕਿ ਉਹ ਜੋ ਸੁਪਾਆ ਜਿਹੜੇ ਦੱਬਣ ਵਾਲੇ ਨਹੀਂ ਹੈਗੇ ਇਹ ਕਿਸਾਨ ਆ ਜਿਹੜੇ ਪੰਜਾਬ ਦੇ ਇਨਕਲਾਬ ਲਿਆਂਦਾ ਪੰਜਾਬ ਦੇ ਹਰੀ ਕ੍ਰਾਂਤੀ ਲਿਆਂਦੀ ਇੰਡੀਆ ਦੇ ਵਿੱਚ ਵੀ ਇਹਨਾਂ ਦਾ ਦੋਹਣ ਸੋ ਇਹਨਾਂ ਦੀਆਂ ਗੱਲਾਂ ਨੂੰ ਕੋ ਗੰਭੀਰਤਾ ਨਾਲ ਲੈਣਾ ਚਾਹੀਦਾ ਸਰਪੇ ਦੀ ਜਨਤਾ ਨੇ ਜਿਹੜੀ ਬਦਲਾਅ ਦੇ ਰੂਪ ਤੇ ਵਿੱਚ ਸਰਕਾਰ ਚੁਣੀ ਤੁਹਾਨੂੰ ਕੀ ਲੱਗਦਾ ਕਿ ਉਹ ਉਹਨਾਂ ਨੇ ਜਿਹੜੇ ਆਪਣੇ ਪਹਿਲਾਂ ਵਾਅਦੇ ਕੀਤੇ ਜਿਹੜੇ ਆਪਣੇ ਮੈਂਬਰੰਡਨ ਲੈ ਕੇ ਆਏ ਸਨ ਕਿ ਸੇ ਸਿੱਖਿਆ ਤੇ ਨਸ਼ਿਆਂ ਤੇ ਕਿੰਨਾ ਕੁ ਕੰਮ ਉਹਨਾਂ ਨੇ ਕੀਤਾ ਕੁਛ ਨਹੀਂ ਮੈਂ ਤੁਹਾਨੂੰ ਸਾਰਿਆਂ ਨੂੰ ਤੁਸੀਂ ਮੈਨੂੰ ਮੇਰਾ ਖਿਆਲ ਕਹਿਣ ਦੀ ਲੋੜ ਨਹੀਂ ਤੁਸੀਂ ਲੋਕਾਂ ਕਰ ਰਹੇ ਨੇ ਹੋ ਤੁਹਾਨੂੰ ਵੀ ਪਤਾ ਵੀ ਕਿਸੇ ਵੀ ਮੁੱਦੇ ਦੇ ਉੱਤੇ ਸਰਕਾਰ ਦਾ ਕੋਈ ਨਸ਼ੇ ਦੇ ਕਹ ਲਓ ਬੇਰਜ਼ਗਾਰੀ ਦੇ ਕਹ ਲਓ ਕਿਸੇ ਗੱਲ ਦੇ ਉੱਤੇ ਮੁੱਦੇ ਦੇ ਉੱਤੇ ਸਰਕਾਰ ਖੜੀ ਨਿਊਟਰ ਕਾਣ ਦੀ ਮੰਗਾ ਲਾ ਲਓ ਕੋਈ ਵੀ ਲਾ ਲਓ ਮੈਂ ਨਹੀਂ ਸਮਝਦਾ ਕਿ ਕੋਈ ਜ਼ੀਰੋ ਫਰਕ ਵੀ ਪਿਆ ਹੋਵੇ ਕਿਸੇ ਗੱਲ ਦੇ ਉੱਤੇ ਸਰ ਟਰੱਕ ਯੋਨੇ ਸੂਬਾ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਸੂਬਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮੈਂ ਤਾਂ ਇਹ ਕਹਿੰਦਾ ਕਿ ਹੁਣ ਢੱਲੇਵਾਲ ਸਾਹਿਬ ਉਸ ਸਥਿਤੀ ਵਿੱਚ ਹੈ ਗਿਆ ਚਾਹੇ ਚਲੋ ਉਹਨਾਂ ਦਾ ਪ੍ਰੋਗਰਾਮ ਦਿੱਤਾ ਹੈ ਕਿਸਾਨ ਜਥੇਬੰਦੀਆਂ ਪਰ ਅੱਜ ਉਸ ਕੱਲ ਨੂੰ ਬੁਲਾ ਕੇ ਸਾਰਿਆਂ ਨੂੰ ਇੱਕ ਮਾਝੀ ਦੇ ਇਕੱਠੇ ਹੋ ਗਏ ਧਲੇਵਾ ਸਾਜ ਦਾ ਸਾਥ ਦੇਣਾ ਚਾਹੀਦਾ ਤਾਂ ਕਿ ਪੰਜਾਬ ਨੂੰ ਬਚਾਇਆ ਜਾਵੇ ਪੰਜਾਬ ਦੇ ਇਸ ਲੀਡਰ ਨੂੰ ਬਚਾ ਦੇ ਧੰਨਵਾਦ ਜੀ ਸੋਹੇ ਸੰ ਸਰਦਾਰ ਹੈਪੀ ਸੰਧੂ ਜੀ ਜਿਹੜੇ ਟਰੱਕ ਯੂਨੀਅਨ ਸੂਬਾ ਪੰਜਾਬ ਪ੍ਰਧਾਨ ਨੇ ਤੋਂ ਤੁਸੀਂ ਵੇਖ ਤੇ ਅਸੀਂ ਤੇ ਆਵਾਜ਼ ਪੰਜਾਬ ਦੀ ਨਿਊਜ਼